ਆ ਤਾਂ ਧਰ ਕੇ ਬਹਿ ਗਿਆ ਮੱਥੇ ਦੇ ਹੱਥ ਭਾਈ।
ਸੁਣ।
ਆ ਤਾਂ ਮੱਥੇ ਦੇ ਹੱਥ ਧਰ ਕੇ।
ਇਹਨੂੰ ਇਹ ਮਾਲ
ਇਹਦੀ ਬੋਲੀ ਲੱਗਦੀ ਨਹੀਂ, ਇਹਦੀ ਬੋਲੀ ਲੱਗਦੀ ਨਹੀਂ।
ਹੈ। ਕੀ ਲਾਉਣਗੇ ਇਹ? ਕੈਂਸਲ ਕਰਦੇ ਬੋਲੀ ਦੀ।
ਕੈਂਸਲ ਕਰਤੀ।
ਹੋਰ ਕੈਂਸਲ ਇਹਦੀ ਬੋਲੀ ਲੱਗਦੀ ਕਹੇ ਚਰੀ ਦੀ।
ਅੱਛਾ, ਚਰੀ ਲੈਂਦੀ ਵੀ ਨਹੀਂ ਹੈਗੇ।
ਹੋਰ ਐਵੇਂ ਲਈ ਜਾਂਦੇ ਨੇ। ਹੋਰ ਇਹਦਾ 3 ਦਿਨ ਹੋ ਗਏ ਇਹਨੂੰ ਆਉਂਦੇ ਨੇ, 4 ਮਹੀਨੇ ਲਾ ਕੇ ਕੱਲ 70 75 ਮੈਂ ਭੇਜੇ ਗੂਸ਼ਲ ਚ।
ਅੱਛਾ ਅੱਛਾ, ਆ ਬਾਈਆਂ ਨੂੰ ਕਹਿ ਦਿੰਦੇ ਨੇ ਵੀ ਆਇਆ ਆਉਣਾ ਨਹੀਂਗਾ, ਫਿਰ ਫੇਰ ਲੈ ਆਉਂਦੇ ਨੇਗੇ।
ਹੋਰ ਯਾਰ ਹੋਰ ਇਹਨੂੰ ਕੱਲ ਕਿਹਾ ਸੀ ਵੀ ਆਇਓ ਨਾ, ਉਹ ਸਰਦਾਰ ਫੇਰ ਭੇਜਦੇ ਇਹਨਾਂ ਨੂੰ।
ਹਾਂ, ਅੱਛਾ,
ਦੱਸ, ਸਰਦਾਰ ਤਾਂ ਲੋਕਾਂ ਨੂੰ ਭੇਜ ਦਿੰਦਾ ਹੈਗਾ।
ਅਸੀਂ ਤਾਂ ਸਸਤਾ ਵੀ ਰੋਕਦੇ ਨੇ ਆ ਵੀ 2 ਦਿਨ ਭਾਈ ਰੁਕ ਜਾਓ ਜੇ, ਇਹ
ਕੀ ਕਰੀਏ?
ਹਾਂ।
ਫੇਰ ਆ ਜਾਂਦੇ ਨੇ। ਕਰੀ ਕਿਉਂ?
ਹੋਰ ਜੇ ਨਹੀਂ ਲੈਂਦੇ ਭਾਈ ਘਰੇ ਲੈ ਜਾਓ ਆਪਾਂ ਉਹਦੇ। ਇਹ ਤੁਸੀਂ ਮਾਲ ਇਹ ਬੋਲਦੇ ਤਾਂ ਹੈ ਨਹੀਂ ਇਹ, ਨਾਲੇ ਖਾਲੀ ਬੈਠੇ ਹੋ ਤੁਸੀਂ। ਬੋਲੋ ਕੁਛ ਤਾਂ ਬੋਲੋ।
ਓਏ ਆ ਕੀ ਕਰੀਏ, ਸੰਗ ਆਂਦੀ ਹੈ ਬੋਲਦੇ ਵੀ।
ਲੈ ਬੋਲਦੇ ਸੰਗ ਕੀ ਆਉਂਦੀ ਆ, ਬੋਲੋ ਯਾਰ।
ਹਾਂ ਲੈ 50 ਰੁਪਏ ਬੋਲ, 50 ਰੁਪਏ ਬੋਲ।
ਹੈ ਉਹ ਮਾਮਲਾ ਭਾਈ ਜੇ ਕਿਸੇ ਨੇ ਲਿਜਾਣਾ ਵਾਪਸ ਲੈ ਜਾਓ, ਉਹਦਾ ਵਿਕਦਾ ਨਹੀਂ ਮਾਲ।
ਓਏ ਹੁਣ ਤਾਂ ਉੱਥੇ ਬੜਾ ਤਿੰਗੜ ਦਾ ਛੇਤੀ ਛੇਤੀ ਕੀ ਹੋ ਗਿਆ?
ਓਏ ਬੋਲੋ ਫਿਰ, ਬੋਲਦਾ ਹੈ ਨਹੀਂ ਤੁਸੀਂ, ਜੇ ਬੋਲੋਗੇ ਫੇਰ ਹੀ ਲੱਗੂਗਾ।
50 ਰੁਪਏ ਬੋਲਿਆ ਕਰ।
ਤੇ ਫਿਰ ਅਗਲੇ ਦਾ ਕਿਉਂ ਟਾਈਮ ਬਰਬਾਦ ਕਰੀਏ ਅਗਲੇ ਦਾ ਵੀ ਭਾਈ ਅਗਲਾ ਭੱਗ ਜਾਓ।
ਤੂੰ 50 ਰੁਪਏ ਬੋਲਿਆ, ਤੂੰ ਉੱਤੇ ਬੋਲਣਾ ਬੋਲੀ
ਸਰਕਾਰੀ ਬੋਲੀ
ਹਾਂ
ਯਾਰ, ਸਾਡੀ 50 ਬੋਲੀ ਧਰ।
ਧਰਤੀ।
50 ਰੁਪਏ ਜੀ।
ਬੋਲੋ ਭਾਈ।
80 ਰੁਪਏ।
ਉਹ 100 ਬੋਲ, 5 ਬੋਲ, ਉਹ 30 ਬੋਲ, ਉਹ 55 ਕਰ, 65 ਕਰ।
125 ਬੋਲ, 150 ਬੋਲ, 60 ਬੋਲ। ਦੇ ਇਹਨੂੰ।
165 ਰੁਪਏ, 165 ਜੀ, 165 ਜੀ, ਹਾਂਜੀ 165 ਜੀ, 165 ਜੀ, ਉਹਦੇ ਵਿੱਚ
ਅਸੀਂ 145 ਦੇ ਗੱਲ।
ਪਿੰਡ ਗਿਆ ਮੁੰਡਾ ਆ, ਪਿੰਡ ਗਿਆ।
ਹਾਂ ਪਿੰਡ ਜਾਣ ਦਿੰਦਾ। ਹਾਂ
ਚੱਲ ਭਾਈ
ਦੰਦਾ ਨਹੀਂ ਕਹਿੰਦਾ ਬਾਈ।
ਆ ਦੇਈ ਨਾ ਬਾਈ, ਦੇਈ ਨਾ ਇਹਨਾਂ ਦੀ।
ਚੱਲ ਚੱਲ ਅੱਗੇ ਬੋਲ।
ਹਾਂ 105 ਲੈ ਇਸੇ ਦਾ ਬੋਲ 100 ਰੁਪਿਆ। ਹਾਂਜੀ 100 ਜੀ, 100 ਤੋਂ ਸ਼ੁਰੂ ਕਰਕੇ ਨਾ ਬੋਲੀ ਦਾ ਰੱਖਿਆ ਹੈ।
ਪੰਜ ਮੇਰੇ ਕਰ, ਪੰਜ ਮੇਰੇ ਕਰ।
ਪਹਿਲਾ ਬੋਲ ਪੈਂਦਾ 10 ਹੋ ਗਏ ਮੇਰੇ, 20 ਹੋ ਗਏ, 25 100 ਜੀ, 125 30 ਹੋ ਗਏ ਬੰਤੇ ਦੇ, 30 30 30 130 130 35 35 35 35 100 135।
ਕਿਉਂ ਕਰ? 15 ਕਰ, 25 ਕਰ, ਹਾਂ 25 ਕਰ ਯਾਰ।
ਹਾਂ 135 ਨਹੀਂ ਦਾ 135। ਹਾਂ ਜੀ ਲਾਵਾ ਆਪਣੇ ਹੋਰ 150 ਹੋ ਗਿਆ ਉਧਰ, 150 ਰੁਪਏ, 150 150।
ਉਹ ਲਾ ਯਾਰ ਪੰਜ,
ਹਾਂ 150 150 ਰੁਪਏ ਜਾਵੇ, 150 ਜਾਵੇ, 150 ਰੁਪਏ ਚੱਲੀ ਹੈ 150।
ਲਾ ਪੰਜ ਯਾਰ।
55 60 ਹੋ ਗਏ ਉਧਰ, 60 60। ਮਾਲ ਵਧੀਆ ਹੈਗਾ ਤਾਂ ਲਾਉਣੇ ਆਪਾਂ। 60 ਚੱਲੀ ਆ ਸਾਰੇ ਚ 60 60 ਰੁਪਏ, 160 160 ਜਾਵੇ ਬਈ ਜਾਵੇ 160 ਜਾਵੇ ਮੁੰਡਿਆ।
ਦੇ ਯਾਰ ਵਰਤੇ ਦੇ ਯਾਰ, ਕਿਆ ਹੈ ਵਰਤੇ ਪੈਸੇ ਨਾਲ ਲੈ ਕੇ
ਲਓ ਵੀ ਮਿੱਤਰ, 160 ਨੂੰ ਬਾਗੀ ਛੱਲੀਆਂ ਵਾਲਾ ਮੱਕਾ।
ਚੱਲ ਆ ਜਾ ਪੁੱਤ ਯਾਰ, ਆ ਤੈਨੂੰ ਪੁੱਛ ਲੈ ਤੈਨੂੰ ਬਾਬਾ ਨਾਲ ਜਾਊ ਤੇਰੇ।
ਕੱਲ ਨੂੰ ਨਹੀਂ ਮਾਲ ਆਉਂਦਾ, ਕੱਲ ਨੂੰ ਆਉਂਦਾ ਭਾਈ ਇਹ।
ਚਲੋ ਸੂਏ ਤੇ ਛੱਤ ਲਾ ਲਾ ਆ ਸੂਏ ਦੇ ਉੱਤੇ ਤੁਸੀਂ ਕਿਹਨੂੰ ਰੋਕਦੇ
ਹੈ ਕਚਹਿਰੀਆਂ ਦੇ ਬੈਕ ਸਾਈਡ। ਬਸ ਇਹ ਮੂਹਰੇ ਲਾ ਲੈ ਕੋਈ ਸਾਧਨ ਦੇ ਮੂਹਰੇ ਲਾ ਲੈ ਯਾਰ, ਸਾਨੂੰ ਪਤਾ।
ਨਹੀਂ ਬਈ?
ਬਾ ਮੂਹਰੇ ਲਾ ਲੂਗਾ ਸਾਧਨ।
ਅਗਲੇ ਦੀ ਚੀਜ਼ ਉੱਥੇ ਨਿਕਲ ਨਵੀਂ ਜੇ
ਹੁਣ ਲੈ ਲਓ 100, ਹੁਣ ਲੈ ਲਓ 100,
ਐ ਮੇਰੇ ਨਾਲ ਲੰਬਾ ਚੌੜਾ ਨਹੀਂ ਹੈਗਾ ਹੁਣ, ਹੁਣ ਨਹੀਂ ਹੈਗਾ ਲੰਬਾ ਇਹ ਵਾਲਾ।
ਹੁਣ 100 ਲੈ ਲਓ ਮਾਲ।
ਹੂੰ
ਇਹ ਨਹੀਂ ਪਤਾ ਅੱਧੀ ਖਤਮ ਹੋ ਜੇ।
150 ਤੇ 130 ਮੰਨ ਲਿਆ ਅਸੀਂ 125
ਓ ਕੇਵਲਾ ਬੋਲ ਓਏ।
ਥੱਲੇ ਵਾਲਾ 145 ਉਹ 60।
ਜੇ ਨਹੀਂ ਲੈਂਦੇ ਭਾਈ ਘਰੇ ਲੈ ਜਾਓ ਆਪਾਂ ਉਹਦੇ। ਇਹ ਤੁਸੀਂ ਮਾਲ ਇਹ ਬੋਲਦੇ ਤਾਂ ਹੈ ਨਹੀਂ ਇਹ, ਨਾਲੇ ਖਾਲੀ ਬੈਠੇ ਹੋ ਤੁਸੀਂ। ਬੋਲੋ ਕੁਛ ਤਾਂ ਬੋਲੋ।
ਓਏ ਆ ਕੀ ਕਰੀਏ, ਸੰਗ ਆਂਦੀ ਹੈ ਬੋਲਦੇ ਵੀ।
ਲੈ ਬੋਲਦੇ ਸੰਗ ਕੀ ਆਉਂਦੀ ਆ, ਬੋਲੋ ਯਾਰ।
ਹਾਂ ਲੈ 50 ਰੁਪਏ ਬੋਲ, 50 ਰੁਪਏ ਬੋਲ।
ਹੈ
60 ਘਰ।
ਹਾਂ
ਆਇਤ
ਮੈਂ ਤੇ ਖੜਾ ਸੀ ਤੇ ਦੇਖਾ ਕੀ ਕਰਦਾ ਇਹ।
ਠੀਕ ਹੈ ਮੇਰਾ। ਹਾਂ ਸੰਗ ਕੀ ਬੋਲੋ, ਆਏ ਬੋਲੋ ਤੁਸੀਂ।
70 ਕਰ 70।
ਹਾਂ ਲੈ
80 ਬੋਲ ਯਾਰ।
ਬੋਲ ਚੱਲ ਤੂੰ ਹੀ
ਖੁੱਲ ਗਈ ਸੰਗ।
ਹਾਂ
ਪਾ ਚ ਚਾਰ ਪਾ ਲਾ, ਮਸ਼ੀਨ ਦੇ ਦੇਣਾ ਤੈਨੂੰ
90 ਹੋ ਗਏ ਗੋਲਡੀ ਦੇ।
ਹਾਂ,
90 ਜੀ,
ਤੇਲ ਤੇ ਚੱਲ।
ਬੋਲੋ।
90 ਰੁਪਏ, 90 ਜੀ,
ਭਰ ਲਾ ਟੋਆ ਪੱਟ ਲਾ।
ਘਰੇ ਖਾਣੂ ਵਰਨਾ ਤਿੰਨ ਦੋ ਕਿੱਲੇ ਖੜੇ ਨੇ।
90 ਰੁਪਏ।
ਇਹਦਾ ਇੱਕ ਐਂ ਵੀ ਗਊਆਂ ਨੂੰ ਭੇਜ
ਹਾਂ ਜੀ, 90 ਹੋ ਗਏ ਗੋਲਡੀ ਦੇ।
ਆ 90 ਜਾਂਦਾ ਭਾਈ ਗੋਲਡੀ ਦੇ।
ਗੋਲਡੀ ਦੇ 90 ਰੁਪਏ। 100 ਕਰਦਾ ਆਪਣਾ। ਹਾਂ, ਉਹ 100 ਹੀ ਕਰਦੇ ਯਾਰ, 95 ਨਹੀਂ 100 ਕਰ।
95 ਕਰਦੇ।
ਚੱਲ ਦੋ।
100 ਰੁਪਏ, 100 ਰੁਪਏ, 100 ਜੀ।
ਬਸ ਉਹ ਤੋਂ ਵੱਧ ਨਾ ਲਾਈਂਦਰ।
ਹਾਂ ਜੀ, 100 ਰੁਪਏ।
ਬਸ 100 ਸੋਡਾ ਹੀ ਹੈ।
ਹਾਂ ਜੀ, 100 ਜੀ, 100 ਰੁਪਏ ਜੀ।
ਚੱਲ ਭਾਈ।
105 ਰੁਪਏ ਹੋ ਗਏ। 100, 105 ਜੀ। ਹਾਂ ਜੀ, 105। ਲਾਓ ਜਾਵੇ ਜਾਵੇ, 105 ਰੁਪਏ ਜਾਵੇ।
ਉਹ ਜਾਣ ਦੇ ਅੱਗੇ ਬਥੇਰੇ ਖੜੇ ਨੇ, ਜਦੋਂ ਕੋਈ ਲੰਦਾ ਕੁਛ ਨਹੀਂ।
105 ਤੇ ਗਿਆ ਬਈ ਆਹ।
ਨਹੀਂ ਬੋਲਦਾ ਨਹੀਂ।
ਇਹਦਾ ਫਲੈਂਗ ਪੈ ਗਈ।
ਆ ਬੋਲ ਕਰ।
ਕਿਹਦਾ ਬੋਲਦਾ ਹੈ?
ਬੋਲ ਦੇ ਯਾਰ। ਤੂੰ ਵੀ ਆ ਗਿਆ। ਅਰੇ ਦੇਖਣਾ ਅੱਜ ਮੈਂ
ਹੈ ਕਿਹਦਾ?
ਉਹ ਕੀ ਬੋਲ ਬੋਲ ਯਾਰ, ਕਿੱਥੇ ਫਿਰਦਾ?
ਉਹ ਨਹੀਂ, ਇਹ ਗੱਲੀਆਂ ਵੇਚ ਲਓਗੇ ਤੇ ਉੱਪਰ ਮਿਹਨਤ ਕਰੋ।
ਉਹ ਛੱਡਿਆ ਕਰ ਤੋੜੀ ਜਾਂਦੇ ਓਏ। ਬੋਲੀ ਤੁਸੀਂ ਰੱਖਦੇ ਨਹੀਂ, ਹੱਥ ਨਾਲ ਲਾਉਣ ਵਾਲੇ ਨੂੰ। ਚਲੋ ਬਣਾਓ। 150 ਰੁਪਏ ਜੀ, 150 ਜੀ, 150 ਰੁਪਏ ਜੀ।
ਉਹ ਹੋਰ ਕੋਠੀ ਹੋਏ ਨਹੀਂ ਉੱਥੇ, ਹੋਰ ਤਾਂ ਕੋਈ ਹੈ ਹੀ ਨਹੀਂ।
55, 60, 75 ਰੁਪਏ, 75 ਜੀ, 80, 80, 200 ਜੀ, 200 ਰੁਪਏ,
ਉਹ 60 ਕਰ, 80 ਕਰ।
ਦੇਖੀ ਜਾਂਦੇ।
200 ਜੀ। ਹਾਂ, 200 ਰੁਪਏ, 200 ਰੁਪਏ, 200 ਰੁਪਏ।
ਤੇ ਭਾਈ ਬਾਬੂ ਨੂੰ।
ਬਾਬੂ ਥੋੜੀ ਛੱਡਦਾ ਹੈਗਾ।
ਬਾਊ ਦੀ ਥੋੜਾ ਜੀ, 200 ਰੁਪਏ ਬਾਊ ਦੀ ਹੈ, ਬਾਊ ਦੇ 200 ਰੁਪਏ।
ਬਾਬੂ ਦੀ ਹੈ। ਉਹ ਕਿੱਥੇ ਫਿਰਦਾ? ਬਾਬੂ ਦੀ ਹੈ।
ਜਾ 200 ਰੁਪਏ
100 ਸੀ ਨਹੀਂ ਓਏ।
ਜਾ ਵੀ ਕਰਾ।
ਆ ਚਾਬੀ ਲੈ ਆ।
ਚੱਕ ਪਈ ਆ ਵੀ ਗਈ।
ਹਾਂ, ਹੈ ਰੇਟ ਕੀ ਲੱਗਦਾ
ਮੰਦਾ ਕਰ ਦਿੰਦੇ ਨੇ ਇਹ।
ਕੀ?
ਮੱਕੀ ਦਾ?
ਮੱਕੀ ਦਾ ਰੇਟ ਤਾਂ ਅੱਡੋ ਅੱਡ ਨੇ, ਕੋਈ ਵਧੀਆ ਵਧੀਆ ਰੇਟ ਲੱਗੇ ਦਾ ਤਾਂ ਮਾੜਾ ਤਾਂ ਮਾੜਾ ਰੇਟ ਲੱਗੇ ਦਾ।
ਜਾਂ ਫੇਰ ਕਰ ਲਿਓ ਇੰਟਰੋਡਕਸ਼ਨ, ਤੁਸੀਂ ਲਾਓ ਜਿਹੜੀ ਬੋਲੀ ਲਾਉਣੀ ਆ।
ਹੋਰ ਬੋਲੀ ਲਾ ਕੇ ਨਵੇੜੋ ਵਾਲੇ ਨੂੰ, ਤੁਸੀਂ ਹੋਰ ਗੱਲਾਂ ਬਾਅਦ ਚ ਕਰ ਲਈ ਤੂੰ।
ਤੁਸੀਂ ਨਵੇੜੋ, ਤੁਸੀਂ ਤਾਂ ਵੀਡੀਓ ਦੇ ਚੱਕਰਾਂ 'ਚ ਪੈ ਗਏ।
ਤੈਨੂੰ ਤਾਂ ਗੱਲਾਂ ਕਰਨੀ ਹੋ ਰਹੀ ਹੈਗੀ।
ਜਿਹੜਾ ਬੋਲੀ ਵਾਲਾ ਉਹ ਕਰਦਾ ਕੀ ਹੈ? ਉਹਦਾ ਮੂੰਹ ਧੋਦਾ ਹੈ।
ਹਾਂ, ਬੋਲਣਾ ਤੁਸੀਂ ਹੈ।
ਬੋਲੇ ਨਾ ਉਹ। ਲੈਣਾ ਤੁਸੀਂ ਲਿਆਓ, ਕਿੱਥੋਂ ਬੋਲੂ ਵਿਚਾਰਾ?
ਉਹ ਮੈਂ ਅੱਗੇ ਮੈਂ ਬੋਲਦਾ ਹੁੰਦਾ ਗਾ।
ਆਫਰ ਦਾ ਤਾਂ ਜਿਹੜੇ ਹੁੰਦੇ ਨੇ ਉਹਦਾ ਲਾ ਪੰਚਰ।
ਲੈ, ਅੱਗੇ ਮੈਂ ਬੋਲਦਾ ਗਾ।
ਸਾਡੇ ਦਾ ਬਥੇਰਾ ਬੋਲਦਾ ਤੂੰ ਵੀ।
ਬੋਲ ਗੋਲਡੀ ਯਾਰ।
ਭੈਣ ਦੇ ਆ, ਮੈਂ ਲਈ ਆ, ਇੱਕ ਲੈ ਲਿਆ ਦੋ ਚੋਂ।
ਐ ਕਿਉਂ ਕਰਦਾ ਗਾ?
ਅੱਗੇ ਤਾਂ ਪੰਜ ਪੰਜ ਟਰਾਲੀਆਂ ਲੈ ਜਾਂਦਾ ਤੂੰ।
ਹਾਂ, ਅੱਗੇ ਤਾਂ ਪਾਈ ਪਾਈ ਜਾਂਦੀ ਸੀਗੀਆਂ।
ਪੰਜ ਹੀ ਲਿਆਉਂਗਾ, ਚਿੰਤਾ ਕਾਹਨੂੰ ਕਰਦਾ ਤੂੰ, ਅੱਗੇ ਲੈ।
ਓਏ ਆ ਤਾਂ ਬੋਲ ਪੋ।
ਬੋਲ, 50 ਰੁਪਏ ਬੋਲ। ਬੋਲੀ ਧਰ। ਇਹਦਾ ਬੋਲੀ ਧਰਨ ਦਾ ਹੱਕ ਹੈ, ਇਹਦਾ ਬੋਲੀ ਧਰਾਂਗੇ।
ਹੈ
ਅੱਗੇ ਇਹਨਾਂ ਦਾ ਵੇਚਣ ਦਾ ਕੰਮ ਹੈ।
55 ਕਰਦੇ ਫਿਰ ਮੈਂ ਵੀ ਧਰਦਾ ਹੈਗਾ, ਆਪਾਂ ਲਾ ਦੇ ਪੰਜ ਮੈਂ ਵੀ।
ਹਾਂ,
ਕੱਲੀ ਭਾਈ 55 ਰੁਪਏ 60
60 ਰੁਪਏ, 65, 70, 75, 80, 85, 90, 90 ਰੁਪਏ।
65 ਕਰ, 76 ਕਰ, 86। ਦੋ ਜੀ।
ਹਾਂਜੀ, 90 ਰੁਪਏ।
ਕਹੋ ਬਈ, ਸਾਡਾ ਹੱਕ ਹੈ ਬੋਲੀ ਚਲਾਉਣ ਦਾ।
ਹਾਂਜੀ, 90, 90 ਰੁਪਏ।
ਹਾਂਜੀ,
ਹਾਂਜੀ, 90 ਰੁਪਏ।
ਲੈ ਕੇ ਆਉ।
ਹਾਂਜੀ, 90।
ਚੱਕ ਵੀ 90 ਰੁਪਏ ਗਈ ਆਹ।
ਹਾਂਜੀ, 90 ਰੁਪਏ ਲਾਉਣੇ ਆਪਣੇ ਕਰਦਾ ਸਾਹਿਬ ਦੇਖੀ ਜਾਊਗੀ। 90 ਰੁਪਏ ਜਾਵੇ, 90 ਰੁਪਏ, 90 ਰੁਪਏ। ਚੱਕ ਵੀ। ਉਹ ਤੁਸੀਂ ਕੱਲ ਮੁੜ ਕੇ ਗਏ, ਅੱਜ ਫੇਰ ਆ ਗਏ, ਫਿਰ ਤੁਸੀਂ ਕਹੋਗੇ ਸਾਨੂੰ ਕਹਿਣਾ ਹੈਗਾ।
ਕਹਿਣਾ ਕੀ ਆ, ਲਾਊਗਾ ਯਾਰ।
ਹੋਰ ਅੱਜ ਫੇਰ ਮੁੜ ਕੇ ਜਾਓਗੇ, ਫਿਰ ਉਹੀ ਗੱਲਾਂ ਕਰੇ, ਫਿਰ ਬੋਲੋ।
ਆਲੇ ਮੁੜ ਜਾਣਗੇ। ਹਾਂ,
ਹਾਂ, 50 ਰੁਪਏ।
ਹਾਂ, ਕਿਹੜਾ ਕਹਿੰਦਾ ਹੈਗਾ?
ਆ 50 ਰੁਪਏ ਕਹਿੰਦਾ ਮੁੰਡਾ। ਆ 55 ਮੈਂ ਕਹਿੰਦਾ।
55 ਜੀ, 60, 65,
65 ਕਰ।
70 ਰੁਪਏ।
ਉਹ ਆ ਜਾ ਭਾਈ 70 ਜਾਂਦਾ।
ਉਹ ਦਰਸ਼ਨ ਹੋ ਰਿਹਾ ਓਏ, ਉਹ ਦਰਸ਼ਨ ਕਿੱਧਰ ਭੱਗ ਗਿਆ?
ਉਹ ਬਾਗਿਆ ਘਰੇ ਆਪਦੇ ਉਹ।
ਉਹ ਕਹੋ ਅਮਰਜੀਤ ਨੂੰ ਪੁੱਛ ਲੈ।
ਪੁੱਛ ਪੁੱਛ ਪੁੱਛ, ਜਲਦੀ ਕਰੀ, ਬੋਲੀ ਚੱਲੀ ਜਾਂਦੀ ਇਹ।
75 ਹੋ ਗਏ ਬਾਈ, 75 ਰੁਪਏ ਜੀ।
ਦੱਸਿਆ ਤਾਂ ਹੈਗਾ ਸੀ ਓਏ।
ਹਾਂ ਜੀ, 75 ਜੀ।
ਓਏ ਹੁਣ ਤਾਂ ਨਹੀਂ
ਉਹ ਮਾਲ ਠੰਡਾ ਓਏ
75 ਰੁਪਏ ਜੀ।
ਲੈ ਗਿਆ ਕਦੇ।
ਹੈ।
ਹਾਂ ਜੀ, 75 ਜੀ।
ਚੱਕੋ ਜੱਸੀ ਕਰ।
80
85, 85 ਰੁਪਏ ਜੀ, 85 ਰੁਪਏ ਜੀ।
ਲੈ ਜਾ।
ਹਾਂ ਜੀ, 85। ਹਾਂ ਜੀ, 85 ਰੁਪਏ ਜੀ। ਹਾਂ ਜੀ, 85।
ਉਹ ਜਾਣ ਦੇ ਅਰਜੀ ਜਾਂਦਾ ਹੈ।
ਹਾਂ ਜੀ, 85 ਆ ਗਏ ਯਾਰ, 85।
ਜਾਣ ਦੇ, ਜਾਣ ਦੇ, ਜਾਣ ਦੇ।
ਉਹ ਅਮਰਜੀਤ ਨੂੰ ਪੁੱਛ ਲਿਆ।
ਅੱਗੇ ਚੱਲ, ਟਾਈਮ ਨਾ ਖਰਾਬ ਕਰੀ ਜਾ।
85 ਹੈ
ਪੁੱਛ ਲਿਆ ਇਹਦੇ ਨਾਲ ਕਾ ਕੌਣ ਤੇ ਹੋਏ 12 13 ਹੋਏ।
ਹੈ।
90 ਕਰਦੇ 90।
ਓਏ 100 ਹੋ ਗਿਆ ਯਾਰ, ਦੇਣੇ ਨਹੀਂ ਤੁਹਾਨੂੰ ਦੋਹਾਂ ਨੂੰ।
ਆਏ ਹਾਏ,
ਹੋਰ ਬੋਲ। 100 ਰੁਪਏ ਜੀ, 100 ਰੁਪਏ ਜੀ। ਹਾਂ 100 ਜੀ, 100 ਰੁਪਏ ਜੀ। ਜਾਵੇ ਜਾਵੇ 100 ਰੁਪਏ ਜਾਵੇ ਜਾਂ ਬਿੰਦਰੀ ਦੇ ਭੇਜ ਦੂੰ।
ਜਾਣ ਦੇ ਭਾਈ,
ਲੱਸੀ ਵਾਲਾ ਕੰਮ ਹੋਊਗਾ ਕਿਸੇ ਦੀ ਸਾਧ, ਜਿਵੇਂ ਉਹਨੇ ਮੁੱਛਾਂ ਬਣਾਈ ਨੇ, ਮੁੜ ਕੇ ਲੱਸੀ ਆਉਣ ਤੋਂ ਬੰਦ ਹੋ ਗਈ, ਉਹ ਕੰਮ ਤੇਰੇ ਨਾਲ ਬਣੂਗਾ।
ਜੇ ਕਿਸੇ ਨੇ ਲਿਜਾਣਾ ਵਾਪਸ ਲੈ ਜਾਓ, ਉਹਦਾ ਵਿਕਦਾ ਨਹੀਂ ਹੈਗਾ ਮਾਲ।
ਆ ਹੁਣ ਤਾਂ ਉੱਥੇ ਬੜਾ ਤਿੰਗੜਦਾ ਸੀ, ਐਡੀ ਛੇਤੀ ਕੀ ਹੋ ਗਿਆ?
ਹੋਰ ਬੋਲੂ ਫਿਰ ਬੋਲਦਾ ਹੈ ਨਹੀਂ ਤੁਸੀਂ, ਜੇ ਬੋਲੋਗੇ ਫੇਰ ਹੀ ਲੱਗੂਗਾ।
50 ਰੁਪਏ ਬੋਲਿਆ ਕਰ।
ਤੇ ਫਿਰ ਅਗਲੇ ਦਾ ਕਿਉਂ ਟਾਈਮ ਬਰਬਾਦ ਕਰੀਏ ਅਗਲੇ ਦਾ ਵੀ ਭਾਈ ਅਗਲਾ ਭੱਗ ਜਾਓ।
ਤੂੰ 50 ਰੁਪਏ ਬੋਲਿਆ, ਤੂੰ ਉੱਤੇ ਬੋਲਣਾ ਬੋਲੀ
ਸਰਕਾਰੀ ਬੋਲੀ
ਹਾਂ
ਯਾਰ, ਸਾਡੀ 50 ਬੋਲੀ ਧਰ।
ਧਰਤੀ 60।
50 ਰੁਪਏ ਜੀ। ਹਾਂ ਜੀ, 60 ਰੁਪਏ ਜੀ, 60 ਜੀ, 60 ਰੁਪਏ ਜੀ, 60 ਰੁਪਏ ਜੀ।
ਓ
ਹਾਂ 60 ਜੀ, 60 ਰੁਪਏ ਜੀ। ਉਹ ਦੇਖਣਾ ਕੀ ਹੈਗਾ, 65 ਹੋ ਗਏ, ਉਹੀ ਦੇਖਣ
ਤੈਂ ਕਿਹਾ ਕਾਹਦੇ ਵਾਸਤੇ ਆ?
ਉਹ 75 ਹੋ ਗਏ,
ਦੇ ਫੁੱਲ ਲੱਗੇ ਨੇ। ਹਾਂ ਉਹੀ 75 ਰੁਪਏ ਜੀ, 75 ਜੀ,
ਹੋ ਜਾਣ।
80 ਕਰ।
80, 90 ਜੀ, 90,
90 ਹੋ ਗਏ,
ਉਹ ਡਰਾਨਾ ਕਰਾ
90 ਰੁਪਏ ਜੀ। ਹਾਂ ਜੀ, ਇਕੱਲੇ 90 ਦੇ ਜੀ।
95 ਕਰ।
100 ਹੋ ਗਿਆ।
100 ਰੁਪਏ ਜੀ, 100 ਜੀ, 100 ਰੁਪਏ, 100 ਜੀ,
ਲਿਆ 100 ਤੋਂ ਘੱਟ ਕੇ ਹੈ ਅਸੀਂ 50 ਕਰਕੇ ਬਹਿ ਜਾਣਾ।
ਅਸੀਂ ਤਾਂ ਪੱਕਿਆ ਹੋਣਾ ਹੈ।
ਛੱਲੀਆਂ ਦੇ ਵਿੱਚ
100 ਰੁਪਏ ਜੀ। ਹਾਂ 100 ਜੀ, ਦਰਸ਼ਨ ਵਾਲਾ 100 ਰੁਪਏ।
ਛੱਲੀਆਂ ਕਰਕੇ ਰੌਲਾ ਪਾ ਗਏ।
ਜਾਵੇ ਜਾਵੇ।
ਜਾਣ ਦੇ ਕੇ ਬਸ ਆਦਾ ਲੰਦਾ ਉਹ।
ਜਾਂ ਮਰਜ਼ੀ ਤੇ ਕਰਦੇ ਬਈ। ਉਹ ਐ ਕਰੀ ਵੀਰੋ ਦਫ਼ਤਰ ਦੇ ਸਾਹਮਣੇ ਨਾ, ਉਹ ਪੈਟਰੋਲ ਪੰਪ ਦੇ ਨਾਲ ਹੀ ਉਰਲੇ ਪਾਸੇ ਉਹ ਗਲੀ ਚ ਗਾਹਾਂ ਜਾ ਕੇ ਉਹ ਅਮਰਜੀਤ ਦਾ ਨੌਰਾ,
ਇਹ ਗੱਲ ਨਹੀਂ ਦਰਸ਼ਨ ਇਹ ਵੀ ਨਹੀਂ ਹੁੰਦਾ, ਦਰਸ਼ਨ ਅੱਗੇ ਦਊ।
ਅੱਛਾ ਜੀ।
ਉੱਥੇ ਲਾ ਦਿਓ।
ਬੋਲੋਗੇ ਨਾ ਤੁਸੀਂ, ਬੋਲੋਗੇ ਨਾ।
ਬੋਲ 50 ਰੁਪਏ, ਮੇਰੀ ਸਰਕਾਰੀ ਬੋਲੀ ਹੈ।
50 ਰੁਪਏ, 50 ਜੀ, 50, 55 ਕਹਿੰਦਾ ਉਹ ਟਰੈਕਟਰ ਚੜਾ ਖੜਾ ਹੈਗਾ।
ਸੱਚ ਕਰ।
60, 65 ਕਹਿੰਦਾ ਹੈਗਾ। 65 ਰੁਪਏ।
ਦੋਨੀ ਦੋਨੀ ਵਜਾ ਹੋ ਗਏ।
ਹਾਂ ਜੀ, 65 ਜੀ, 65 ਰੁਪਏ ਜੀ। ਟਰੈਕਟਰ ਬੈਠਾ ਉਹ 65, 65 ਹੋ ਗਏ ਸੁਨੀਲ ਦੇ।
ਲਾ 5।
70 ਰੁਪਏ ਜੀ, 70 ਜੀ, 70 ਜੀ, 70,
ਚੱਕ ਦੇ ਨਾ ਮਾੜਾ ਜਿਹਾ ਸਿਰ ਚੱਕ ਦੇ।
ਨਾ ਆਪਾਂ ਤਾਂ ਲੈਣਾ ਨਹੀਂ।
75 ਜੀ, 75 ਜੀ, 75। ਹਾਂ ਜੀ, 75 ਰੁਪਏ। ਹਾਂ ਜੀ, 75,
ਕਾਲੇ ਲੰਗਰ ਖਰਾਬ ਹੁੰਦੇ ਨੇ ਮੇਰਾ।
ਚੱਲ ਦੇ ਯਾਰ, ਹੋਰ ਦੇ ਪਰੇ।
75 ਦੇ ਦੇ। ਚੱਕ ਵੀ ਲਾ ਕੇ।
ਪ੍ਰੀਤ
ਕਿਹੜੇ ਪਿੰਡ ਦਾ?
ਆਇਆ ਭਾਈ, ਕਿੱਧਰ ਵਾਗੇ ਮੁੰਡਾ ਆਇਆ ਹੁਣ ਇੱਧਰ ਲਾ।
ਛੋਟੇ ਗੁਰਨੇ ਤੋਂ ਆ। ਬੋਲ।
ਬੋਲੋਗੇ।
ਬੋਲੋ ਭਾਈ।
80 ਰੁਪਏ।
ਉਹ 100 ਤਾਂ ਬੋਲ, ਉਹ 125 ਬੋਲ, ਉਹ 150 ਬੋਲ, 60 ਬੋਲ।
ਉਹ 100 ਬੋਲ, 5 ਬੋਲ, ਉਹ 30 ਬੋਲ, ਉਹ 55 ਕਰ, 65 ਕਰ।
ਦੇ ਇਹਨੂੰ।
165 ਰੁਪਏ, 165 ਜੀ, 165 ਜੀ।
ਅਸੀਂ 145 ਦੇ ਗੱਲ।
ਹਾਂ ਜੀ, 165 ਜੀ, 165 ਜੀ। ਉਹਦੇ ਵਿੱਚ ਮਿਲਿਆਊਗਾ ਇਹ 165 ਜਿਹੜਾ ਸੁੱਕਿਆ ਪਿਆ ਹੈਗਾ।
ਮਾਲ ਮਾਲ ਹੀ ਆ ਭੈਣ ਚੋਦ।
165, 165 ਮਾਲ ਟੌਪ ਦਾ ਹੈਗਾ। 165, 165 ਦੇ ਦੀਏ।
ਉਹ ਦੇ ਦੇ ਹੁਣ ਹੋਰ।
ਚੱਕੋ ਪਰ
ਕਿੱਥੇ ਫਿਰਦਾ? ਅਸੀਂ ਵੀ ਚੀਜ਼ ਦੇਖੀ ਸੀਗੀ।
ਲੈ ਕੀ ਦੇਖ ਕੇ ਦਿੱਤਾ ਤੈਨੂੰ?
ਤੈਨੂੰ ਵਧੀਆ ਚੀਜ਼ ਦਿੱਤੀ ਹੈ।
ਵੱਡਾ ਲੈਣਾ।
ਤੈਨੂੰ ਕੀ ਪਤਾ ਅਗਲਾ ਕਿੱਡਾ ਮਰਜ਼ੀ ਲਵੇ ਯਾਰ, ਤੂੰ ਬੋਲ 50 ਰੁਪਏ।
ਹਾਂਜੀ, 50 ਰੁਪਏ, 50 ਜੀ, 50।
ਸਰਕਾਰੀ ਧਰਤੀ ਹੁਣ
ਹਾਂਜੀ, 50 ਜੀ, 70 ਹੋ ਗਏ ਦੇ, 70 ਰੁਪਏ,
ਆ ਬੋਲ 55 ਕਹਿੰਦਾ।
75 ਕਰਦੇ ਆ, ਕੀ ਹੁੰਦਾ ਘਾਈ ਆ ਚ।
75 ਜੀ, 80 ਹੋ ਗਏ, 80 ਰੁਪਏ, 80 ਰੁਪਏ, 80
ਹੁਣ ਪੈ ਸ਼ਰਮ ਕਰਿਆ ਕਰੋ ਮਾੜੀ
85 ਕਰ,
ਹੈ,
ਮੋਟੀ, ਆਦਾ
85 ਕਰ
85 ਰੁਪਏ, 85 ਰੁਪਏ।
ਫੂੜੀ ਬਣਾਈ ਇਹਦਾ ਥੋੜੀ। ਹਾਂ
ਹਾਂ ਵੀ ਦੱਸ, 85,
ਆਪਾਂ ਤਾਂ ਲੈਣਾ ਨਹੀਂ,
ਬਾਈ। ਇਹੋ
85 ਰੁਪਏ।
ਆਪਾਂ ਆਪਦੀ ਮਰਜ਼ੀ
ਜਿਹਾ ਚੈਨਲ 'ਚ ਪਾਈ
ਹਾਂ,
ਨਾਲ ਲੈਣਾ।
ਭੈਣ ਚੋਦਾ, ਕੱਲ ਨੂੰ ਗਾਹਕ ਵੀ ਕਹੇ ਨਾ, ਗਾਹਕ ਵੀ ਕਹੇ ਨਾ, ਇਹਦੇ ਵੱਢਦੇ ਨੇ ਦੁਕਾਨਾਂ ਵਾਲੇ।
85 ਰੁਪਏ। ਹਾਂ ਬਈ, ਤੂੰ ਵੀ ਨਾ ਲੈ ਲਈ ਸਾਡੇ ਨਾਲ, ਉਹ ਛੋਟਾ ਜੀ ਲੈ ਲਈਏ।
ਇਹ ਅੱਜ ਮਾਲ ਮਿਲੂਗਾ ਤੁਹਾਨੂੰ, ਮਾਲ ਨਹੀਂ ਮਿਲਦਾ 3 ਦਿਨ ਹੋਣਾ।
85 ਜਾਵੇ
ਹਾਂ, ਨਾ ਨਾ ਕੋਈ ਗੱਲ ਨਹੀਂ, ਆ ਕਰੀ ਗੱਲ।
ਇਹ ਲੱਗਦਾ ਬੋਲੀ ਦੇ ਰੇਟ ਬਾਈ।
ਰੋਕੂਗੀ।
ਹਾਂ ਭੈ ਤੁਸੀਂ ਗੰਦ ਮਾਰ ਕੇ ਮੰਡੀ 'ਚ ਵੀ
ਉਹ ਤਿੰਨ ਜਗ੍ਹਾ ਉਹ 4 ਦਿਨਾਂ ਦਾ ਪਿਆ, 4 ਦਿਨ ਦਾ ਉਹਨੂੰ ਤਾਂ ਵੀ ਕੋਈ ਚੱਕਰ ਨਹੀਂ।
ਕੀ ਨਹੀਂ ਮਿਲਦਾ ਫਿਰ।
ਇਹ 3 ਦਿਨ
ਆ ਬੋਲ ਯਾਰ, ਬੋਲ ਬੋਲ ਬੋਲ। ਤੇਰੇ ਵਾਲਾ ਮਾਲ ਕਿੱਥੇ ਹੈ?
ਲਿਖ ਲਿਆ, ਰਿਖਣ ਨੂੰ ਕੀ ਵੱਡੀ ਗੱਲ ਹੈ।
ਆਪਣਾ ਤਾਂ ਇਹੋ ਚਾਰ ਪਾਵਾਂਗੇ ਜੀ।
ਅੱਛਾ,
ਹਾਂ,
ਮੈਂ ਤਾਂ ਉਸ ਦੀ ਝਾਕ 'ਚ ਖੜਾ ਸੀਗਾ, ਮੈਂ ਕਿਹਾ ਉਹੀ ਲਵਾਂਗੇ।
ਆ ਵਾਲਾ ਭਾਈ
ਆਪਣਾ ਫਿਰ ਰੇਟ ਨਹੀਂ ਲੱਗਣਾ ਜੀ ਉਦੋਂ ਫਿਰ 200 ਉਹਦੇ ਵਿੱਚ ਕੀ ਬਚਦਾ ਜੀ? ਦੂਰੋਂ ਆਉਣਾ ਵੀ ਹੈਗੇ, ਨਾਲੇ ਟੌਪ ਦੀ ਛੱਲੀ ਆਪਣਾ ਕਿਹੜਾ ਮਾੜਾ ਹੈ ਹਨਾ ਮੱਕ ਜੀ।
ਭਰਾ ਨੂੰ ਕੀ 100 ਹੋ ਗਿਆ ਯਾਰ ਤੇਰਾ, ਦੇਖੀ ਜਾਊਗੀ ਭੈਣ ਜਾਂ ਤਿੰਨ ਅੱਖਰਾਂ ਦੇ ਨਾਲ ਲੈ।
ਉਹ ਪੰਜ ਕਰ ਯਾਰ, ਉਹ ਦੇ ਦੇ ਇਹਨੂੰ ਦੇਣਾ ਨਹੀਂ ਆਪਾਂ,
ਹਾਂ, 5 ਰੁਪਏ, ਪੰਜ ਖਰਚਾ ਲੈਣਾ ਹੀ ਨਾ ਹੈਗਾਗਾ। ਦਲਾਲੀ ਅੜ ਰਹੀ ਉਹ ਮੁੰਡਾ।
ਇਹਨੂੰ ਦੇਣਾ ਨਹੀਂ ਆ।
ਆਹ 105, 105, 105,
ਆ ਬੋਤਲ ਬੜੀ
ਆ ਪਿੰਡ ਗਿਆ ਮੁੰਡਾ, ਆ ਪਿੰਡ ਗਿਆ,
105 ਰੁਪਏ। ਹਾਂ, ਪਿੰਡ ਜਾਣ ਦਿੰਦਾ। ਹਾਂ
ਚੱਲ ਬਾਈ,
ਦੰਦਾ ਨਹੀਂ ਕਹਿੰਦਾ ਬਾਈ।
ਆ ਦੇਈ ਨਾ ਬਾਈ, ਦੇਈ ਨਾ ਇਹਨਾਂ ਦੀ।
ਚੱਲ ਚੱਲ ਅੱਗੇ ਬੋਲ।
ਹਾਂ, 105 ਜਾ ਬਾਈ
ਉਹ
ਹਾਂ,
ਲਾਉਣੇ ਕੇ।
ਗਿਆ
ਮੈਂ ਤਾਂ
ਆਪਾਂ 52 ਆਂਦੀ ਸਹੀ ਹੈ।
ਟਰਾਲੀ ਵਾਲੀ ਫੇਰੇ ਲਈ ਜਾਂਦਾ।
ਆ ਬੋਲੋ ਜੀ,
48 ਰੁਪਏ ਸਮੈਲ ਆਂਦੀ ਉਹਦੇ।
ਹੋਰ ਯਾਰ
ਨਾ ਉਹ ਨਹੀਂ ਸਮੈਲ ਵਾਲੀ ਤਾਂ ਮੈਨੂੰ ਵੀ ਪਤਾ ਹੈ।
ਬੋਲੋ ਜੀ, ਬੋਲੋ ਜੀ।
ਉਹ ਦੇ ਦੇ ਕੰਮੇ ਨੂੰ ਆਏ ਦੇ 70
ਹੈ 70 ਰੁਪਏ ਜੀ, 75 ਰੁਪਏ ਜੀ, 90 ਹੋ ਗਏ ਯਾਰ, ਦੇਖੀ ਜਾਊਗੀ।
95 ਹੋ ਗਏ।
95 ਜੀ, 100 ਰੁਪਏ ਜੀ, 5, 10, 15, 20, 20, 20 ਰੁਪਏ, 20, 20,
100 ਕਰ ਮੇਰਾ ਯਾਰ, 10 ਕਰ ਮੇਰੇ, 20 ਕਰ ਮੇਰੇ,
25 ਕਰਦੇ ਹੁਣ ਭੱਜੂਗਾ,
120 ਹੈ, 25, 30 ਰੁਪਏ,
ਆ ਲਾ ਪੰਜ ਹੋਰ।
ਹੁਣ ਜਾਣ ਦੇ।
30, 130, ਹਾਂ 130,
ਜਾਵੇ ਜਾਵੇ।
ਚੱਲ ਭਾਈ ਓਏ
130 ਰੁਪਏ, ਹਾਂ 130 ਜਾਵੇ, 130 ਜਾਵੇ, 130।
ਆ ਪਿੰਡ ਨੂੰ ਗਏ ਬਾਈ, ਆ ਪਿੰਡ ਨੂੰ ਗਏ,
ਦੇਖਦੇ
ਪਿੰਡ ਜਾਂਦੇ ਹੋ ਬਾਈ? ਪਿੰਡ ਚੱਲੇ ਬਾਈ?
ਤੇਲ ਖਰਚਾ ਵੀ ਨਹੀਂ ਮੁੜਿਆ ਕਦੇ, ਸਾਰਾ ਕੁਝ ਨਹੀਂ ਰਹਿ ਗਿਆ।
ਠੀਕ ਆ ਜੀ।
ਜਿਹੜੇ ਆਸੇ ਤੇ ਆਏ ਨੂੰ ਤਾਂ ਚਲ ਪੂਰਾ ਉੱਕਣ ਪੱਕਾ ਹੋ ਗਿਆ। ਜਿਹੜਾ ਆਹ ਸਵਰਾਜ ਤੇ ਸੋਨਾਲੀਕੇ ਤੇ ਆਏ ਨੇ ਤਾਂ ਜੰਮੀ ਕੰਮ ਖਤਮ ਹੀ ਆ ਵਿਚਾਰਿਆਂ ਦਾ।
ਇਹ ਬੁਢਲਾਡਾ ਮੰਡੀ ਹੈ ਕਿਆ, ਦੇਖੋ ਜੀ, ਇੱਕ ਦਿਨ ਚ ਦੁੱਗਣੀ ਹੋਏ ਤੇ ਇੱਕ ਦਿਨ ਚ ਥੱਲੇ ਆ ਜਾਂਦੀ ਹੈ।
ਹਾਂ,
ਜਰੀ ਇੱਕ ਮੱਕਾ ਭਾਈ ਹੈ। ਹਾਂ ਜੀ, 80 ਰੁਪਏ ਹੈ, 85 ਕਿੰਨੇ ਤੇਰੇ? 80 ਰੁਪਏ, 80। ਹਾਂ ਜੀ, 80 ਵਾਲੇ ਉਹਦੇ ਬੋਲੀ ਜਾਂਦਾ।
ਉਹ 85 ਬੋਲੀਆਂ ਉੱਤੇ ਮਹਿੰਗੇ ਨੇ ਤੇਰੇ।
ਅੱਛਾ, ਉਧਰ ਟਰਾਲੀ ਉਰੇ ਕੋ ਉੱਥੇ ਹੈ ਮਰ ਕੇ ਤੋਂ ਬੋਲੂਗਾ।
ਟਰਾਲੀ
ਆ ਬੋਲੂਗਾ ਹੋਰ ਨਾਲੇ ਹੋਰ।
85 ਬੋਲੀ ਹੈ ਸਭ 85।
85 ਰੁਪਏ, 90,
ਓਏ
ਆਇਆ ਆਇਆ ਆਇਆ।
95 ਦਾ 95 100 ਜੀ 5 10 15 15 115 20 20 ਰੁਪਏ 20 25 125 125।
ਬੋਲ ਬੋਲ। ਇਹ 5 ਕੁਇੰਟਲ ਮਾਲ ਹੈ। 25 ਕਰ ਘਾਟਾ ਪਾ ਦੂ ਇਹ। ਇੱਕ ਜਰਸੀ ਦਾ 125 ਰੁਪਏ।
ਹਾਂ 125 125 ਜਾਣੇ
ਹਾਂ ਇੱਕ ਰਹਿ ਗਈ, ਕੋ ਲੈਣੀ ਆ ਵੈਸੇ ਹੁਣ ਚਰੀ ਲੈਣੀ ਲੈ ਲਈ ਆਇਆ।
ਬਸ
ਕਿਵੇਂ ਇਹਦੀ ਬੋਲੀ ਲੱਗਦੀ ਨਹੀਂ? ਇਹਦੀ ਬੋਲੀ ਲੱਗਦੀ ਨਹੀਂ?
ਕੀ ਲਾਉਣਗੇ ਇਹ? ਕੈਂਸਲ ਕਰਦੇ ਬੋਲੀ ਦੀ।
ਕੈਂਸਲ ਕਰਤੀ।
ਹੋਰ ਕੈਂਸਲ ਇਹਦੀ ਬੋਲੀ ਲੱਗਦੀ ਕਹੇ ਚਰੀ ਦੀ।
ਅੱਛਾ, ਚਰੀ ਲੈਂਦੀ ਵੀ ਨਹੀਂ ਹੈਗੇ।
ਹੋਰ ਐਵੇਂ ਲਈ ਜਾਂਦੇ ਨੇਗੇ। ਹੋਰ ਇਹਦੇ 3 ਦਿਨ ਹੋ ਗਏ ਇਹਨੂੰ ਆਉਂਦੇ ਨੂੰ, 4 ਮਹੀਨੇ ਲਾ ਕੇ ਕੱਲ 70 75 ਮੈਂ ਭੇਜੇ ਗੂਛਲੇ ਚ।
ਅੱਛਾ ਅੱਛਾ, ਆ ਬਾਈਆਂ ਨੂੰ ਕਹਿ ਦਿੰਦੇ ਨੇ ਵੀ ਆਇਆ ਆਉਣਾ ਨਹੀਂਗਾ, ਫਿਰ ਫੇਰ ਲੈ ਆਉਂਦੇ ਨੇਗੇ।
ਹੋਰ ਜ਼ਿਆਦਾ ਹੋਰ ਇਹਨੂੰ ਕੱਲ ਕਿਹਾ ਸੀ ਵੀ ਆਇਓ ਨਾ, ਉਹ ਸਰਦਾਰ ਫੇਰ ਭੇਜਦੇ ਇਹਨਾਂ ਨੂੰ।
ਹਾਂ, ਅੱਛਾ,
ਦੱਸ ਸਰਦਾਰ ਤਾਂ ਲੋਕਾਂ ਨੂੰ ਭੇਜ ਦਿੰਦਾ ਹੈਗਾ।
ਅਸੀਂ ਤਾਂ ਸਸਤਾ ਦੇ ਰੋਕਦੇ ਨੇ ਆ ਵੀ 2 ਦਿਨ ਭਾਈ ਰੁਕ ਜਾਓ ਜੇ, ਇਹ
ਕੀ ਕਰੀਏ?
ਹਾਂ।
ਫੇਰ ਆ ਜਾਂਦੇ ਨੇ ਕਰੀ ਕਿਉਂ।
ਉਹ 2 ਦਿਨ ਰੁਕ ਕੇ ਫੇਰ ਕਿੱਥੇ ਜਾਣਗੇ? ਆਉਣਗੇ ਤਾਂ ਫਿਰ ਵੀ ਇੱਥੇ ਹੀ।
ਉਹ ਜੀਰੇ ਕਰਕੇ ਵਿਹਲਾ ਕਰਨਾ ਹੁੰਦਾ ਪਾਉਣਾ, ਇਹ ਵੀ ਕੀ ਕਰਨਾ ਗਲਤ ਹੈ ਜੀ। ਆ ਬੋਲ ਭਾਈ
ਕਿਹਦਾ ਮੈਂ ਤਾਂ ਇਹ ਦੇਣੀ ਦੇਣਾ।
ਓ ਬਾਈ ਕਿਹਦਾ
500 ਬਣੂਗਾ।
ਕਿਹਦਾ ਇਹ
ਹੈ ਅੱਧਾ ਅੱਧਾ 10 ਵਾਰ ਅੱਧਾ ਕੱਲੂ ਪਾ ਦੇ, ਉਹ ਮੁੱਲ ਲੰਗੀ ਹੈ।
ਹੈ?
ਟਿਕਾ ਦੇਣਾ ਸਾਨੂੰ ਮੈਂ ਤੂੜੀ ਨਾਲ ਤਾਂ ਚੰਗਾ।
ਉਹ ਕਿਹਦਾ ਇਹ?
ਓ ਯਾਰ ਕਿਸੇ ਦਾ ਹੋਵੇ 100 ਰੁਪਏ ਬੋਲ
ਆ
ਉਹ ਆਈ ਲਵ you ਖੜਾ ਹੈ।
ਕੀ ਨਾਮ ਹੈ ਤੇਰਾ?
ਹੋਰ ਮੱਖਣ
ਹੈ ਕਿਹੜਾ ਪਿੰਡ ਹੈ?
ਉਹ ਐ ਜਾਂਦੇ ਕਮਾਲ ਆ, ਕੀ ਬਾਤ ਹੈ।
ਮੱਖਣ।
ਆ ਤਾਂ ਧਰ ਕੇ ਬਹਿ ਗਿਆ ਮੱਥੇ ਦੇ ਹੱਥ ਭਾਈ,
ਸੁਣ, ਇਹਨੂੰ ਇਹ ਮਾਲ ਹੀ ਨਹੀਂ ਮੈਂ ਦਿੰਦਾ।
ਆ ਤਾਂ ਮੱਥੇ ਦੇ ਹੱਥ ਧਰ ਲਏ।
105 ਹੋ ਗਏ ਮੇਰੇ।
ਆ ਆਇਆ ਆਇਆ
10 ਹੋ ਗਏ ਓਏ।
15
ਚੱਕ ਓਏ,
ਆਇਆ
15 15
ਨਹੀਂ ਲੈਂਦਾ, ਮੈਨੂੰ ਪਤਾ ਲੱਗ ਗਿਆ।
ਆਇਆ।
115 115 115 ਹੈ 25 ਹੋ ਗਏ 125।
ਤੁਹਾਨੂੰ ਮਿਲਦੀ ਨਹੀਂ ਤੁਹਾਨੂੰ ਕਿਸੇ ਨੂੰ ਇਹ। ਓਏ ਹਾਂ, ਤੁਹਾਨੂੰ ਮਿਲਦੀ ਨਹੀਂ ਇਹ।
ਇਹ ਵੀ ਅਲਫਾਸੀ ਹੋ ਜੀ ਸਾਡੀ ਦਾ ਫਿਰ।
ਹਾਂ
ਇਹਦਾ ਟੋਨੀ ਨੂੰ ਫਿੱਟਾ ਗਾ।
ਹਾਂ 125 ਜਾਵੇ ਜਾਵੇ 125।
ਹਾਂ, ਤੁਹਾਨੂੰ ਮਿਲਦੀ ਨਹੀਂ।
ਉਹ ਕੰਜਾ ਤੂੰ ਕਿੱਥੋਂ ਆਇਆ?
ਉਹ ਮੈਂ ਵੀ ਲਾਉਂਗਾ।
ਲਾ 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 ਪੰਜ, ਲਾ ਪੰਜ, ਲਾ ਪੰਜ ਮੇਰਾ।
ਐਨੇ ਦੂਰੋਂ ਚੋਰੀ ਕਰਕੇ ਨਾ 125 ਹੈ। ਕਿਹਦੇ
ਹੋ ਗਿਆ
ਹਾਂ
ਕਿਹਦੇ ਕਿਹਦੇ ਲਾਉਣੇ ਨੇ?
ਸੁਨੀਲ ਓਏ, ਆ ਕੇ ਖੜ ਨਹੀਂ ਸੁਨੀਲ ਓਏ, ਬੈਠਾ ਕੀ ਕਰਦਾ?
ਹਾਂ, ਜਾਣ ਦੇ।
ਕਿਤੇ ਮਾਰ ਦੇਣਾ।
ਹਾਂ ਆ ਲੈ ਲੂ, ਇਹ ਕੀ ਲੜੂਗਾ, ਮਾਰੀ ਜਾਂਦਾ ਹੈਗਾ।
ਨਾ ਲਾਉਣੇ ਨੇ, ਲਾਉਣੇ ਨੇ। ਇਹ ਤਾਂ ਆਪ ਚੋਰੀ ਕਰਕੇ ਲਿਆਂਦਾ ਨਾ।
ਹੋਰ ਇਹਦਾ ਵੱਢ ਕੇ ਲਿਆ ਲੋਕਾਂ ਦਾ, ਇਹ ਕੀ ਲਊਗਾ?
125 ਤੇ ਆ ਜਾਵੇ ਆ ਬਾਊ ਦੇ ਭੇਜ ਜਾਣਾ।
ਜਾਣ ਦੇ।
ਜਮਾ ਲਾਸਟ ਵਾਲੀ ਲੱਗੀ ਬਈ ਰਾਸਟ। ਉਹ ਮੁੰਡਾ ਵਗ ਗਿਆ, ਵਗ ਗਿਆ ਉਹ ਚਰੀ ਵਾਲਾ।
ਚਰੀ ਵਾਲ ਤਾਂ ਉਰੀ ਹੈ, ਉਹ ਲੱਗਦੀ ਨੀ ਗੀ
ਉਰੀ ਲੈ ਜੂ ਕਿੱਦਾਂ ਜਾਣਾ ਯਾਰ, ਲੈ ਜੂ ਕਿੱਦਾਂ ਜਾਣਾ।
ਹੈ। ਉਹ ਲਿਆਊ 50 ਰੁਪਏ ਲੈ ਜਾਣਗੇ।
ਬਲੱਡ ਦੀ ਨੇ ਉਹ ਚਰੀਏ ਨੂੰ ਪੁੱਛ ਲਓ, ਇਹ ਗੱਲ ਕਰਦਾ ਨਾ ਲਾਓ।
ਆਹ ਮੁੰਡੇ ਦੀ ਹੈਗੀ।
ਹਾਂ, ਉਹ 5-4 ਦਿਨ ਰੁਕ ਜਾਓ, ਹਜੇ ਮਾਲ ਮੰਦਾ ਹੈ ਮੰਡੀ ਦੇ ਵਿੱਚ, ਠੀਕ ਹੈ ਨਾ।
ਹੂੰ
ਥੋੜਾ ਜਿਹਾ 5-4 ਦਿਨਾਂ ਤੋਂ ਬਾਅਦ ਇਹ ਮਾਲ ਤੇਜ਼ ਹੋ ਜਾਊਗਾ, ਠੀਕ ਹੈ ਨਾ ਜੀ।
ਹੂੰ
ਅਸੀਂ ਕਹਿੰਦੇ ਮੰਦਾ ਲੱਗੇ ਯਾਰ, ਕਿਸੇ ਦਾ ਕੀ ਫਾਇਦਾ ਹੈ, 2 ਰੁਪਏ ਵੱਢਣ ਦਾ ਬੰਦਾ ਆਵੇ।
ਹੂੰ ਮਤਲਬ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ? ਮਤਲਬ ਜਿਹੜੀ ਆਪਣੀ ਇਹ ਫਸਲ ਹੈਗੀ ਵੀ ਇਕੱਲੇ ਲੋਕ ਸੀਮਤ ਰਹਿ ਗਏ, ਮਤਲਬ ਕਿ ਝੋਨੇ ਕਣੀ ਤੇ ਕਣਕ ਬਣੀ ਤੇ।
ਇਹ ਝੋਨੇ ਕਰਕੇ ਇਹ ਮੰਦਾ ਹੁੰਦਾ ਜੀ ਇਹ।
ਅੱਛਾ ਜੀ, ਤੇ ਜੇਕਰ ਐਂ ਕੀਤਾ ਜਾਵੇ, ਜੇਕਰ ਐਂ ਕੀਤਾ ਕਿਸਾਨਾਂ ਨੂੰ ਵੀ ਆਲੂ ਵਾਲਾ ਵਾਹਣ ਲਾ ਕੇ ਜਲਦੀ ਮੱਕੀ ਲਾ ਕੇ ਉਹਦੇ ਵਿੱਚ ਮਤਲਬ ਮੱਕੀ ਵੇਚੀ ਜਾਵੇ, ਫਿਰ ਟਾਲ ਦੇ ਉੱਪਰ ਫਿਰ ਵਧੀਆ ਵਿਕ ਜੂ ਨਾ ਜੀ।
ਹਾਂ, ਇੱਕ ਮਹੀਨਾ ਉਸ ਤੋਂ ਬਾਅਦ ਤਾਂ ਇਹ ਤੇਜ਼ੀ ਦੇ ਨੇ। ਹਾਂ,
ਵੀ ਮਤਲਬ ਫਿਰ 400 500 ਰੇਟ ਤਾਂ ਮਤਲਬ ਬੰਦੇ ਨੂੰ ਮਿਲ ਹੀ ਜਾਂਦਾ ਹੈਗਾ।
ਇਹੀ ਮਤਲਬ ਕਿ ਮਹੀਨਾ ਥੋੜਾ ਘਟਾ ਕੇ ਕਿ ਮਤਲਬ ਵਧੀਆ ਘੱਟ ਆਈ ਮੱਕੀ ਐਤਕੀ, ਇਹ ਟਾਵਾ ਟਾਜੇ ਰੇਟ ਡਾਉਣ ਲੱਗਿਆ, ਨਹੀਂ ਕਦੇ 200 150 ਤੋਂ ਘੱਟ ਲੱਗੇ ਨਹੀਂ ਹੈਗਾ ਮਾਲ, 200 300 350 ਚੱਲਦੀ ਰਹਿੰਦਾ ਹੈਗਾ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
ਜੇ 10 ਨਗ ਜਿਹੜਾ ਤਾਂ ਰੇਟ ਵਧੀਆ ਲੱਗੇ, ਜੇ ਇਹ ਮਾਲ ਕੇ ਵੱਧ ਜਾਣਾਗਾ ਫਿਰ ਘੱਟ ਜਾਂਦਾ ਮਾਲ ਜੀ।
ਹੂੰ ਹੂੰ ਜਿਹੜਾ ਬੰਦਾ ਨਾਲ ਵੀ ਆਲੂਆਂ 'ਚ ਮਤਲਬ ਰੁਪਈਏ ਬਚਾਊਗਾ ਤੇ ਹਾਂ ਤੇ ਇਸ ਤੋਂ ਬਾਅਦ ਵਿੱਚ ਮੱਕੀ ਲਾਵਾਂਗੇ ਜਦੋਂ ਭਈ, ਉਦੋਂ ਵੀ ਰੇਟ ਤੇਜ਼ ਆਊਗਾ।
ਹਾਂ, ਉਹ ਆਲੂ ਤਾਂ ਤੇਜ਼ ਲੱਗਣੀ ਲੱਗਣੀ। ਹਾਂ,
ਤੁਸੀਂ ਐਂ ਮੰਨ ਲਓ ਜੇਕਰ ਤੁਹਾਡੀ ਮੰਨ ਲਓ ਕਿੰਨੇ ਕੁਇੰਟਲ ਲੈ ਲੈਣਾ ਇੱਕ ਦਿਨ ਦੇ ਵਿੱਚ ਹੀ ਇੱਕ ਬੰਦਾ?
ਇੱਕ ਦਿਨ ਤੇ ਕੁਆਂਟਲ ਦੇ ਵਿੱਚ 200 ਕੁਆਂਟਲ ਮਾਲ ਵਿਕਦਾ ਰੋਜ਼।
200 ਕੁਇੰਟਲ।
ਹਾਂ, ਇੱਕ ਕੁਆਂਟਲ ਵਾਲ ਕੇ 15 20 15 20 15 20।
ਮਤਲਬ ਇੱਕ ਬੰਦਾ ਕਿੰਨਾ ਲੈ ਲੈਂਦਾ ਜੀ? ਮੰਨ ਲਓ ਜੇ ਇੱਕ ਟਰਾਲੀ ਦੇ ਵਿੱਚ ਮੰਨ ਲਓ 15 ਕੁ ਕੁਇੰਟਲ ਹੀ ਬੰਦਾ ਲੈ ਕੇ ਆਊਗਾ, ਤਾਂ ਉਹਦਾ ਐ ਮੰਨ ਲਓ ਜੇ ਫਿਰ 400 ਲੀਟਰ ਲੱਗੂਗਾ ਉਹ ਟਾਈਮ ਦੇ ਵਿੱਚ, ਤਾਂ ਉਹਦੇ ਨਾਲ ਆਰਾਮ ਨਾਲ 8-9 ਹਜ਼ਾਰ ਰੁਪਏ ਕਮਾਈ ਲਊਗਾ ਦਿਨ ਦੇ ਵਿੱਚ ਉਹ।
ਹਾਂ, ਕਮਾਈ ਇਹ 15 ਦਾ ਮੰਦਾ ਸਾਡੇ ਕੋਲ ਹੁਣ ਇੱਕ ਤਰੀਕ ਤੋਂ ਬਾਅਦ ਇਹੀ 400 ਭਾਅ ਹੋ ਜਾਣਾ।
ਹੂੰ ਠੀਕ ਹੈ, ਜਾਣੀ ਕਿ ਮਤਲਬ ਆਪਣਾ ਇੱਕ ਦਿਨਾਂ ਦੇ ਵਿੱਚ 10,000 ਦਾ ਆਪਣਾ ਕਮਾਈ ਹੋਊਗੀ, 10 ਦਿਨਾਂ ਵਿੱਚ ਲੱਖ ਤੇ ਜਾਊ ਬੰਦਾ।
ਹਾਂ ਹਾਂ, ਇਹ ਜਾਊਗਾ ਜਾਊਗਾ।
ਤੇ ਇਹਦਾ ਫਿਰ ਕਣਕ ਨੂੰ ਵੀ ਆਪਣੇ ਝੋਨੇ ਨੂੰ ਵੀ ਮੂਹਰੇ ਹੈਗਾ ਕੰਮ ਇਹ।
ਹਾਂ, ਝੋਨੇ ਨਾਲ ਤਾਂ ਮੂਹਰੇ ਹੈਗੇ ਗਾ, ਝੋਨੇ ਨਾਲ ਤਾਂ ਮੂਹਰੇ ਹੈਗੇ ਹੀ ਆ।
ਹਾਂ ਠੀਕ ਹੈ ਜੀ।
ਜਿਹੜਾ ਉਦੋਂ ਬਾਅਦ ਹੁਣ ਇੱਕ ਤਰੀਕ ਤੋਂ ਮਾਲ ਬਾਹਰ ਆਊਗਾ, ਉਹ 400 500 ਭਾਅ ਜਾਊਗਾ, ਉਦੋਂ ਬਾਅਦ ਤੇਜ਼ੀ ਤੇ ਜਾਏਗਾ, ਇਹ ਝੋਨਾ ਪਿੱਛੇ।
ਹੂੰ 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 ਬਸ ਜਿੰਨਾਂ ਕੋਲੇ ਵੀ ਵਾਹਣ ਹੈਗੇ ਨੇਗੇ ਜਾਂ ਫਿਰ ਮਤਲਬ ਵੀ ਲੋਕ ਟੈਕਨੀਕ ਤੌਰ ਦੇ ਵਿੱਚ ਆਪਦੀ ਫਸਲ ਦੇ ਵਿੱਚ ਚੱਕਰਵਰਤੀ ਲਿਆਉਣਾ ਚਾਹੁੰਦੇ ਨੇ, ਉਹ ਇਹ ਚੀਜ਼ ਕਰ ਸਕਦੇ ਨੇਗੇ।
ਹਾਂ, ਇਹ 2 ਰੁਪਏ ਕਮਾਈ ਕਰਕੇ ਦਾ ਹਿਸਾਬ ਨਾਲ ਚੱਲਦੇ। ਹਾਂ, ਇਹਦਾ ਹਿਸਾਬ ਨਾਲ ਚੱਲ ਸਕਦਾ ਬੰਦਾ।
ਅੱਛਾ ਜੀ। ਹੂੰ
ਇਹਦਾ ਜੀਰੀਆਂ ਕਰਕੇ ਚਲੋ ਹੁਣ ਮੰਦਾ ਛੰਦਾ ਹੁੰਦਾ ਹੀ ਜਾਂਦਾ ਜੀ।
ਹੂੰ
ਹੈਂ, ਹੁਣ ਆਣ ਤਾਂ
ਇਹ ਹੁਣ ਕੀ ਹੋ ਰਿਹਾ ਜੀ? ਇਹ ਕੀ ਹੋ ਰਿਹਾ ਹੁਣ ਜੀ?
ਇਹਦਾ ਹਿਸਾਬ ਤਾਂ ਕਰ ਰਹੇ ਨੇ ਹੁਣ,
ਮੈਨੂੰ ਪੈਸੇ ਸਾਹਮਣੇ ਪੈਣਗੇ, ਲੈ
ਅੱਛਾ ਜੀ,
ਇਹਦਾ ਐਂਡ ਕਰ ਦੋ ਬਸ।
ਇਹਦਾ ਲੈ ਲੂਗਾ ਫਿਰ ਜਦੋਂ ਸਿੱਧੇ ਲੈ।
ਠੀਕ ਹੈ,
ਆ ਵੀ ਖੋ ਕੇ ਭਾਜੂ ਮੈਂ।
ਓਕੇ ਜੀ, ਧੰਨਵਾਦ, ਕੱਲ੍ਹ ਨੂੰ ਮਿਲਦੇ ਹਾਂ ਜੀ।